ਨਾ ਪਰਿਵਾਰ ਮਿਲਿਆ ਦਾਸ ਨੂੰ, ਸੱਚੀ ਘਟਨਾ ਹੈ ਜੀ। ਕਹਿਣ ਲੱਗੇ ਬਾਬਾ ਜੀ ਬੜੀ ਕਿਰਪਾ ਘਰ ਦੇ ਵਿੱਚ, ਮਾਇਆ ਦੀ ਕਿਰਪਾ, ਬੱਚਿਆਂ ਦੀ ਵੀ ਕਿਰਪਾ, ਦੋ ਬੱਚੀਆਂ ਦੀ ਕਿਰਪਾ ਹੋਈ ਹੋਈ ਅੱਗੇ। ਹੁਣ ਮਨ ਵਿੱਚ ਵਿਚਾਰ ਆਂਦਾ ਕਿ ਬੱਚੀਆਂ ਤੇ ਬੱਚੇ ਦੋਵੇਂ ਦਾਤਾਂ ਚਾਹੀਦੀਆਂ, ਭਾਵ ਬੇਟੀਆਂ ਤੇ ਬੇਟੇ ਦੋਵੇਂ ਦਾਤਾਂ ਚਾਹੀਦੀਆਂ। ਕਹਿਣ ਲੱਗੇ ਗੁਰੂ ਸਾਹਿਬ ਜੀ ਨੇ ਬੜੀ ਕਿਰਪਾ ਵਰਤਾਈ ਹੋਈ ਏ, ਮਾਇਆ ਵੱਲੋਂ ਵੀ ਕਿਰਪਾ ਹੈ, ਬੱਚਿਆਂ ਵੱਲੋਂ ਵੀ ਕਿਰਪਾ ਹੈ, ਦੋ ਬੱਚੀਆਂ ਦੀ ਕਿਰਪਾ ਹੋਈ ਹੋਈ ਏ। ਆਪ ਜੀ ਬੇਨਤੀ ਕਰੋ ਇੱਕ ਬੇਟੇ ਦੀ ਵੀ ਕਿਰਪਾ ਹੋ ਜਾਵੇ, ਬੱਚੇ ਦੀ ਵੀ ਕਿਰਪਾ ਹੋ ਜਾਵੇ, ਅਰਦਾਸ ਕਰੋ ਆਪ ਜੀ। ਅਸੀਂ ਕਹਿਣ ਲੱਗੇ ਜੀ ਅਰਦਾਸ ਤੇ ਅਸੀਂ ਕਰਾਂਗੇ ਪਰ ਭੇਟਾ ਚਾਹੀਦੀ ਸਾਨੂੰ। ਕਹਿਣ ਲੱਗੇ ਜੀ ਭੇਟਾ ਕਾਹਦੀ? ਅਸੀਂ ਕਿਹਾ ਜੀ ਗਿਆਰਾਂ ਹਜ਼ਾਰ ਮੂਲ ਮੰਤਰ ਦਾ ਜਾਪ ਕਰਨਾ ਪੈਣਾ, ਗਿਆਰਾਂ ਹਜ਼ਾਰ। ਕਹਿਣ ਲੱਗੇ ਜੀ ਕਰਾਂਗੇ, ਕਿਉਂਕਿ ਪਰਿਵਾਰ ਭਾਵਨਾ ਵਾਲਾ ਸੀ। ਜਿਹੜੇ ਪਰਿਵਾਰ ਭਾਵਨਾ ਵਾਲੇ ਹੁੰਦੇ ਨੇ ਨਾ, ਉਹੀ ਕਹਿੰਦੇ ਨੇ ਅਰਦਾਸ ਕਰੋ, ਦੂਜਾ ਨਹੀਂ। ਦੂਜਾ ਤੇ ਬਸ ਇੱਕ ਵਾਰੀ ਆਂਦਾ ਮੱਥਾ ਟੇਕਣ ਜਾਂ ਇੱਕ ਵਾਰੀ ਅਰਦਾਸ ਕਰਾ ਲੇਗਾ ਨਾ, ਫਿਰ ਆਸੇ-ਪਾਸੇ ਜ਼ਿਆਦਾ ਘੁੰਮਦਾ ਉਹ। ਪਰਿਵਾਰ ਸੀ ਭਾਵਨਾ ਵਾਲਾ। ਅਸੀਂ ਕਿਹਾ ਜੀ ਗਿਆਰਾਂ ਹਜ਼ਾਰ ਮੂਲ ਮੰਤਰ ਦਾ ਜਾਪ ਕਰਨਾ ਪੈਣਾ, ਬੇਟੇ ਦੀ ਕਿਰਪਾ ਹੋ ਜਾਵੇਗੀ, ਗੁਰੂ ਸਾਹਿਬ ਆਪ ਕਿਰਪਾ ਕਰਨਗੇ। ਕਹਿਣ ਲੱਗੇ ਜੀ ਠੀਕ ਏ। ਅਰਦਾਸ ਕੀਤੀ ਕਿ ਬੇਟੇ ਦੀ ਕਿਰਪਾ ਹੋ ਜਾਵੇ। ਪਰਿਵਾਰ ਨੇ ਰਲ ਮਿਲ ਕੇ ਗਿਆਰਾਂ ਹਜ਼ਾਰ ਮੂਲ ਮੰਤਰ ਦਾ ਜਾਪ ਕੀਤਾ। ਸਮਾਂ ਪਾ ਕੇ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਘਰ ਫਿਰ ਬੇਟੇ ਦੀ ਕਿਰਪਾ ਕੀਤੀ, ਸਮਾਂ ਪਾ ਕੇ। ਕਿਉਂਕਿ ਆਪਾਂ ਜਦੋਂ ਗੁਰੂ ਘਰ ਵਿਖੇ ਆ ਕੇ ਕੁਝ ਵੀ ਮੰਗੀਏ, ਮੂਲ ਮੰਤਰ ਕਰਕੇ ਜੋ ਵੀ ਗੁਰੂ ਸਾਹਿਬ ਕੋਲ ਮੰਗਦੇ ਆ ਨਾ, ਗੁਰੂ ਸਾਹਿਬ ਕਿਰਪਾ ਕਰਦੇ ਨੇ। ਤੇ ਅਸੀਂ